ਅੱਧੀ ਦੁਪਹਿਰ ਤੇ ਕਿਤੇ ਝਾੜੂ ਲਾਉਂਦਿਆਂ ਵੀ ਲੱਗ ਜਾਂਦੀ ਆ। ਆਏ ਹਾਏ, ਕੱਪੜੇ ਵੀ ਡਿੱਗ ਪਏ ਆ। ਪਹਿਲਾਂ ਕੱਪੜੇ ਨਾ ਚੁੱਕ ਲਾਂ, ਗੰਦੇ ਹੋਣ ਡੇ, ਨਾਲੇ ਕੂੜੇ ਅੱਗੇ ਨੇ। ਕੱਪੜੇ ਚੁੱਕ ਲੈਂਦੀ ਪਹਿਲਾਂ। ਗਰਮੀ ਵੀ ਕਿੰਨੀ ਆ। ਪੱਖੇ ਥੱਲੋਂ ਜਾਣ ਨੂੰ ਜੀਅ ਨੀ ਕਰਦਾ। ਝਾੜੂ ਦਾ ਨਿਬੇੜ ਹੀ ਆਉਂਦੀ ਆ, ਫਿਰ ਆ ਕੇ ਇੱਕੋ ਵਾਰੀ ਬਹਿਨੀ ਹੁਣ। ਰਹਿ ਕਿਤੇ ਕਿੰਨਾ ਕੁ ਗਿਆ। ਏਦਾਂ ਕਰਨੀ ਆ, ਪਹਿਲਾਂ ਨਾ ਘੜੀ ਹਵਾ ਲੈ ਲਈਏ ਕੂਲਰ ਦੀ, ਕੰਮ ਤੇ ਸਾਰੀ ਦਿਹਾੜੀ ਹੁੰਦੇ ਰਹਿਣੇ ਆ। ਹਾਏ, ਗਰਮੀ ਵੀ ਬੜੀ ਆ। ਹਾਏ ਨੀ ਮੈਂ ਮਰ ਜਾ, ਨੀ ਆਹ ਕੀ ਹੋ ਗਿਆ ਵਾ? ਤਾਰ ਲਾਵਾਂ ਪਹਿਲਾਂ। ਮੈਨੂੰ ਕੀ ਹੋ ਗਿਆ ਚੰਗੇ ਭਲੇ ਨੂੰ? ਜੇ ਤੇ ਮੰਮੀ ਨੇ ਵੇਖ ਲਿਆ, ਮੈਨੂੰ ਤਾਂ ਗਾਲਾਂ ਪੈ ਜਾਣੀਆਂ ਵਾ। ਹਾਏ ਨੀ, ਆਹ ਤੇ ਸਾਰਾ ਹੀ ਅੰਤਰਾ ਧੂੰਆਂ ਧੂੰਆਂ ਹੀ ਹੋ ਗਿਆ।
ਸੰਦੀਪ।
ਹਾਂਜੀ।
ਕੂਲਰ ਚਲਾ, ਇੱਥੇ ਤੇ ਬਾਹਰ ਗਰਮੀ ਬੜੀ, ਮੈਂ ਉੱਥੇ ਬੈਠੀ ਤੇ ਉੱਥੇ ਧੁੱਪ ਹੀ ਬੜੀ ਲੱਗਣ ਡਈ।
ਮੰਮੀ, ਕੂਲਰ ਤੇ ਮੈਂ ਚਲਾਉਣ ਹੀ ਲੱਗੀ ਹਾਂ ਤੇ ਪਤਾ ਨੀ ਕੀ ਆ, ਮੈਂ ਇਹ ਤੇ ਚਲਾਇਆ ਹੀ ਆ ਮਾੜਾ ਜਿਹਾ, ਧੂੰਆਂ ਨਿਕਲ ਗਿਆ।
ਅੱਜ ਦਿਨ ਤੇ ਚੜਿਆ ਹੀ ਤੇ ਨੁਕਸਾਨ ਕਰ ਵੀ ਦਿੱਤਾ ਤੂੰ।
ਮੰਮੀ, ਮੈਂ ਕਾਹਦਾ ਨੁਕਸਾਨ ਕਰਨਾ? ਮੈਨੂੰ ਵੀ ਤੇ ਗਰਮੀ ਲੱਗਣ ਡਈ, ਮੈਂ ਆ ਕੇ ਬਹਿ ਗਈ ਤੇ ਹੁਣ ਮੇਰੇ ਥੋੜੀ ਵਾਸਵਾ ਖਰਾਬ ਹੋ ਗਏ।
ਅੱਜ ਮੈਂ ਤਾਂ ਉੱਥੋਂ ਖੱਪੀ ਤਪੀ ਆਈ ਆ, ਮੈਂ ਕਿਹਾ ਚੱਲ ਜਾ ਕੇ ਜਰਾ ਹਵਾ ਲੈਣੀ ਆ।
ਤੇ ਹੁਣ ਮੈਂ ਇਹ ਚ ਕੀ ਕਰ ਸਕਦੀ, ਦੱਸੋ? ਮੈਂ ਮੈਂ ਜਾਣ ਕੇ ਥੋੜੀ ਇਹਨੂੰ ਕੀਤਾ ਖਰਾਬ।
ਪਿਛਲੇ ਸਾਲ ਨਵਾਂ ਲਿਆ ਵਾ ਤੇ ਹੁਣ ਹੁਣ ਗਰੰਟੀ ਵੀ ਮੁੱਕ ਗਈ ਆ ਤੇ ਹੁਣ ਕੀ ਕਰੇ, ਨੁਕਸਾਨ ਤੇ ਨੁਕਸਾਨ ਕਰੀ ਜਾਂਦੀ ਆ। ਚੀਜ਼ਾਂ ਕਿਹੜੀਆਂ ਰੋਜ਼ ਬਣਦੀਆਂ ਕਿਤੇ, ਤੇ ਹੁਣ ਕੀ ਦੱਸ ਬੰਦਾ ਕਰੇ। ਵਾਹਵਾ ਲਾ ਕੇ ਬਹਿ ਜੀਦਾ ਸੀ।
ਮੰਮੀ,
ਹਾਂ ਪੁੱਤ।
ਤੁਸੀਂ ਅੰਦਰ ਵੜੇ ਆ ਤੇ?
ਹਾਂ, ਮੇਰੀ ਧੀ ਆਈ ਆ। ਲੈ ਤੇ ਇੰਨੀ ਦੁਪਹਿਰ ਚੜੀ ਆ।
ਮੰਮੀ, ਸਤਿ ਸ਼੍ਰੀ ਅਕਾਲ। ਟਾਈਮ ਤੇ ਝੱਟ ਹੀ ਹੋ ਜਾਂਦਾ ਤੇ ਅਸੀਂ ਤੇ ਆਪਣੇ ਨੂੰ ਟਾਈਮ ਨਾਲ ਨਿਕਲੇ ਸੀ ਤੇ ਹੁਣ ਕਿੰਨਾ ਟਾਈਮ ਤੇ ਲੱਗ ਜਾਂਦਾ।
ਲੈ ਆ ਆ ਜਾਓ, ਉੱਥੇ ਬਹਿਨੇ।
ਅੱਛਾ ਅੱਛਾ,
ਚਲੋ।
ਚੱਲ ਪੁੱਤ ਆ ਜਾ, ਬਈਏ ਉੱਥੇ।
ਆ ਜਾਓ ਇੱਥੇ ਪੱਖੇ ਥੱਲੇ ਬਹੋ, ਗਰਮੀ ਬੜੀ ਆ ਤੇ ਇੰਨੀ ਦੁਪਹਿਰ ਚੜਾਈ ਆ।
ਮੰਮੀ, ਟਾਈਮ ਨਾਲ ਹੀ ਤੁਰੇ ਸੀ ਤੇ ਪਰ ਝੱਟ ਹੀ ਦੁਪਹਿਰ ਚੜ ਗਈ ਆ ਤੇ।
ਤੇ ਬੱਸਾਂ ਤੇ ਝੱਟ ਟਾਈਮ ਲੱਗ ਜਾਂਦਾ ਵਾ।
ਆਹੋ, ਤੇ ਮੰਮੀ ਇੱਥੇ ਜੋ ਬਹਿਣਾ ਵਾ ਤੇ ਅਜੇ ਬਾਹਰ ਬਈਏ ਕੂਲਰ ਗਾੜੀ।
ਬਾਹਰ ਉਹ ਕੂਲਰ ਤੇ ਖਰਾਬ ਕੀਤਾ ਉਹਨੇ, ਨੁਕਸਾਨ ਤੇ ਨੁਕਸਾਨ ਕਰੀ ਜਾਂਦੀ ਆ।
ਅਜੇ ਤੇ ਤੁਸੀਂ ਹੁਣ ਤੇ ਲਿਆ ਸੀ।
ਹੁਣ ਅਜੇ ਤੇ ਸਾਲ ਨਹੀਂ ਹੋਇਆ।
ਦੱਸ, ਮੈਂ ਕਿਹਾ ਕੂਲਰ ਗਾੜੀ ਬਹਿਨੇ ਆ।
ਨਾ, ਉਹ ਤੇ ਖਰਾਬ ਕੀਤਾ ਵਾ।
ਤੇ ਕੀ ਕਹਿੰਦੀ ਭਾਬੀ?
ਸੰਦੀਪ, ਸੰਦੀਪ।
ਲੈ ਦੀਦੀ ਆਏ ਨੇ।
ਭਾਬੀ, ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਹੈ?
ਹਾਂ ਠੀਕ ਹੈ, ਤੁਸੀਂ ਸੁਣਾਓ?
ਹਾਂਜੀ, ਅਸੀਂ ਠੀਕ ਠਾਕ।
ਜੂਸ ਲਿਆ ਬਣਾ ਕੇ ਨਾ ਤੇ।
ਕੋਈ ਨੀ।
ਗਰਮੀ ਬੜੀ ਆ।
ਮੰਮੀ, ਭਾਬੀ ਦਾ ਰੰਗ ਹੀ ਬੜਾ ਹੋਰ ਤਰ੍ਹਾਂ ਦਾ ਹੋਇਆ ਵਾ।
ਉਹ ਰੰਗ ਕੀ ਹੋਣਾ ਵਾ, ਉਹ ਅੱਧੇ ਦਿਨ ਉੱਠਦੀ ਆ, ਠੰਡੇ ਠੰਡੇ ਕੰਮ ਦਾ ਵੇਲਾ ਉਦੋਂ ਸੁੱਤੀ ਰਹਿੰਦੀ ਆ।
ਲੈ।
ਤੇ ਬੰਦਾ ਸੁੱਤੇ ਉੱਠ ਕੇ ਤੇ ਕੰਮ ਧੰਦਾ ਲਵੇ ਕਰ ਤੇ ਫਿਰ ਦੁਪਹਿਰੇ ਘੜੀ ਕੰਮ ਕਰ ਲੈ।
ਆਹੋ, ਚੱਲ ਟਾਈਮ ਨਾਲ ਉੱਠਿਆ ਕਰੇ ਕਿ ਠੰਡੇ ਠੰਡੇ ਕਰ ਲਏ ਬੰਦਾ ਹੁਣ ਤੇ।
ਆਹੋ। ਨਾ ਫੋਨ ਤੇ ਭਾਵੇਂ ਲੱਗੀ ਰਹੇ, ਠੰਡੇ ਠੰਡੇ ਕੰਮ ਨਹੀਂ ਕਰਨਾ।
ਚੱਲ ਦੁਪਹਿਰੇ ਬੰਦਾ ਫੋਨ ਹੀ ਵੇਖਣਾ ਹੁੰਦਾ ਵਾ, ਠੰਡੇ ਠੰਡੇ ਕੰਮ ਨਿਬੇੜ ਕੇ ਆਪਣਾ ਤੇ ਹੁਣ ਮੁੜ ਕੇ ਦੁਪਹਿਰੇ ਕਿਹੜਾ ਕਰਨ ਜੀ ਕਰਦਾ ਵਾ, ਸੱਤ ਵਜੇ ਤੇ ਧੁੱਪ ਚੜ ਜਾਂਦੀ।
ਤੇ ਕਰਨਾ ਹੀ ਦੁਪਹਿਰੇ ਹੁੰਦਾ ਵਾ ਤੇ।
ਦੁੱਧ ਲਿਆਉਣ ਦਾ ਚੇਤਾ ਹੀ ਭੁੱਲ ਗਿਆ। ਪਹਿਲਾਂ ਬੱਤੀ ਤੇ ਵੇਖ ਲਾ ਆਉਂਦੀ ਕਿ ਨਹੀਂ। ਹਾਏ ਮੇਰੇ ਰੱਬਾ, ਆਹ ਕੀ ਹੋ ਗਿਆ ਵਾ? ਜੇ ਮੈਂ ਪਹਿਲਾਂ ਕੂਲਰ ਚਲਾਇਆ ਤਾਂ ਕੂਲਰ ਖਰਾਬ ਹੋ ਗਿਆ, ਹੁਣ ਜੇ ਮੈਂ ਜੂਸਰ ਚਲਾਇਆ ਤਾਂ ਜੂਸਰ ਖਰਾਬ ਹੋ ਗਿਆ। ਹਾਏ, ਮੇਰੇ ਨਾਲ ਹੋਣ ਕੀ ਡਿਆ ਅੱਜ, ਮੈਨੂੰ ਤਾਂ ਸਮਝ ਹੀ ਨਹੀਂ ਲੱਗਣ ਡਈ। ਹੁਣ ਮੰਮੀ ਨੇ ਕਹਿਣਾ ਜੂਸ ਨਹੀਂ ਬਣਾਇਆ।
ਵੇਖ ਲੈ ਏਦਾਂ ਕਰਦੀ ਉਹ, ਮੁੜੀ ਨੀ। ਮੈਂ ਤੇ ਆਖਿਆ ਚੱਲ ਲਿਆ ਛੇਤੀ ਪਾਣੀ, ਕੁੜੀ ਦੁਪਹਿਰ ਚੋਂ ਆਈ ਆ, ਵੇਖ ਕੇ ਆਵਾਂ। ਮੁੜੀ ਨੀ, ਵੇਖਾਂ ਵੀ ਬਣਾਉਣ ਕੀ ਡਈ ਆ।
ਹਾਏ, ਇਹਨੂੰ ਪਤਾ ਨਹੀਂ ਕੀ ਹੋ ਗਿਆ ਈ। ਕੋਈ ਬਟਨ ਬੁਟਨ ਤੇ ਮੈਂ ਗਲਤ ਨੱਪਤਾ? ਹਾਏ, ਬਟਨ ਤੇ ਸਾਰੇ ਸਹੀ ਨੇ। ਹੁਣ ਮੈਂ ਕੀ ਕਰਾਂ?
ਵੇਖਾਂ ਸਹੀ ਜਾ ਕੇ, ਪਤਾ ਨੀ ਕੀ ਜੂਸ ਹੀ ਨੀ ਬਣਿਆ। ਸੰਦੀਪ, ਜੂਸ ਨੀ ਬਣਿਆ ਅਜੇ ਤੱਕ?
ਹਾਂਜੀ ਮੰਮੀ।
ਕਿੰਨਾ ਚਿਰ ਹੋ ਗਿਆ ਵਾ? ਦੁਪਹਿਰ ਲੱਗੀ, ਉਹ ਕਦੋਂ ਦੀ ਬੈਠੀ ਆਣ ਕੇ। ਹੈਂ?
ਮੰਮੀ, ਜੂਸ ਮੈਂ ਬਣਾਉਣ ਡਈ ਹਾਂ ਤੇ ਨਾ ਪਤਾ ਨਹੀਂ ਮੈਂ ਬਟਨ ਤੇ ਕੋਈ ਨੱਪਿਆ ਨਹੀਂ ਤੇ ਪਤਾ ਨਹੀਂ ਧੂੰਆਂ ਜਿਹਾ ਨਿਕਲਿਆ ਸੀ।
ਹਾਂ।
ਮੈਂ ਕਿਹਾ ਵੇਖਾਂ ਭਲਾ ਬੱਤੀ ਆ ਗਈ ਹੈ ਤੇ ਉਹ ਪਤਾ ਨਹੀਂ ਲੱਗਾ ਮੈਨੂੰ।
ਦਿਨ ਚੜ੍ਹਦੇ ਨਾਲ ਤੂੰ ਕੂਲਰ ਖਰਾਬ ਕਰ ਲਿਆ ਵਾ, ਹੁਣ ਤੂੰ ਇਹਦਾ ਨੁਕਸਾਨ ਕਰਤਾ ਵਾ। ਹੁਣ ਇਹਨੂੰ ਵੇਖੀ ਜਾਏਂਗੀ ਕਿ ਜਾਂ ਪਿਆਲ ਦੇ ਫੋਕਾ ਪਾਣੀ ਆ।
ਮੰਮੀ, ਮੈਨੂੰ ਤੇ ਆਪ ਪਾਣੀ ਲੈ ਆਉਂਦੀ ਹਾਂ। ਮੈਨੂੰ ਤੇ ਆਪ ਨਹੀਂ ਸਮਝ ਲੱਗਣ ਡਈ ਕੀ ਬਣ ਡਿਆ। ਹਾਏ, ਹੁਣ ਇਹ 'ਚ ਮੇਰਾ ਕੀ ਵਾਸਤਾ? ਪਹਿਲਾਂ ਮੈਂ ਮੇਰੇ ਕੋਲ ਤੇ ਕੂਲਰ ਸੜ ਗਿਆ ਤੇ ਹੁਣ ਮੈਂ ਜੇ ਇੱਥੇ ਲੱਗੀ ਜੂਸ ਬਣਾਉਣ ਤੇ ਇਹ ਸੜ ਗਈ। ਮੈਨੂੰ ਤਾਂ ਸਮਝ ਨਹੀਂ ਲੱਗਣ ਡਈ ਹੁਣ ਕੀ ਡਿਆ, ਅੱਗੇ ਤਾਂ ਕਦੀ ਹੋਇਆ ਨਹੀਂ ਅੱਜ ਤੱਕ ਏਦਾਂ। ਪਤਾ ਨਹੀਂ ਲੱਗਣ ਡਿਆ।
ਮੰਮੀ, ਮਾਸੀ ਨੇ ਆਪਰੇਸ਼ਨ ਕਰਾਇਆ ਤੂੰ ਕਹਿਣ ਡਈ ਅੱਖਾਂ ਦਾ, ਅੱਖਾਂ ਬਣਾਈਆਂ?
ਆਹੋ ਹਾਂ। ਆ ਮੇਰੇ ਕੋਲ ਨੀ ਜਾਇਆ ਪਤਾ ਲੈਣ।
ਹਾਂ, ਤੇ ਗਰਮੀ ਚ ਕਿਉਂ ਬਣਾ ਲਈਆਂ ਉਹਨੇ? ਹੋਰ ਦੋ ਦਿਨ ਚਾਰ ਮਹੀਨੇ ਰੁਕ ਜਾਣ।
ਉੱਥੋਂ ਤਰੀਕ ਮਿਲੀ ਨਾ ਉਹਨੂੰ ਉੱਥੋਂ।
ਅੱਛਾ ਅੱਛਾ।
ਹਾਂ, ਨਾ ਤਾਂ ਕਿਧਰੋਂ ਵਿਖਾਇਆ ਸੀ।
ਅੰਮ੍ਰਿਤਸਰੋਂ?
ਨਹੀਂ, ਇਧਰੋਂ ਟਾਂਡਿਓ।
ਅੱਛਾ ਅੱਛਾ, ਕੈਂਪ ਕੁੰਪ ਲੱਗਾ ਉਹ ਤਾਂ ਚੱਲ ਹਾਂ ਪਤਾ ਲੈ ਆਈਏ।
ਨਹੀਂ।
ਮੈਂ ਤੇ ਸੰਦੀਪ ਨਾਲ ਲੈ ਗਈ, ਨਹੀਂ ਤੂੰ ਕਰ ਲੈ ਪਾ।
ਨਹੀਂ, ਸੰਦੀਪ ਨੂੰ ਲੈ ਆਉਂਦੀ।
ਹਾਂ,
ਤੂੰ ਮੈਂ ਚੱਲ ਜੰਨੇ ਤੇ ਮੇਰਾ ਸੂਟ ਪ੍ਰੈਸ ਕਰਨ ਵਾਲਾ ਵਾ। ਮੈਂ ਕਰ ਲਾਂ ਸੂਟ ਪ੍ਰੈਸ ਫਿਰ?
ਮੈਂ ਨਾ ਕਰਦਾ।
ਨਹੀਂ, ਕੋਈ ਨੀ, ਮੈਂ ਕਰ ਲੈਂਦੀ।
ਭਾਬੀ ਨੂੰ ਕਹਿ ਦੇਣੀ ਤੇ।
ਮੈਂ ਭੈਣ ਨੂੰ ਪਤਾ ਲੈਣ ਕੁੜੀ ਆਈ ਹੈ, ਚੱਲ ਉਹਨੇ ਅੱਖ ਬਣਾਈ ਹੈ ਤੇ ਇੱਥੇ ਬਣ ਮੈਂ ਗਰਮੀ ਚ ਤੇ ਨਿਕਲਿਆ ਹੀ ਨਹੀਂ ਗਿਆ, ਕਿੰਨੇ ਦਿਨ ਹੋ ਗਏ ਆ। ਤੇ ਪ੍ਰੈਸ ਕਰ ਲਾਂ ਕਮੀਜ਼।
ਮੰਮੀ, ਚੱਲੇ ਕਿਤੇ?
ਮੈਂ ਨਾ ਮਾਸੀ ਤੇਰੇ ਦਾ ਪਤਾ ਲੈ ਆਵਾਂ।
ਤੇ ਲਿਆਓ, ਮੈਂ ਪ੍ਰੈਸ ਕਰ ਦਿੰਨੀ ਆ।
ਵੈਸੇ ਸੰਦੀਪ, ਅੱਗੇ ਤੂੰ ਸਵੇਰ ਦੇ ਦੋ ਨੁਕਸਾਨ ਕਰਤੇ ਹੈਗੇ, ਕੂਲਰ ਸਾੜਿਆ, ਜੂਸਰ ਸਾੜਿਆ, ਹੁਣ ਇਹਨੂੰ ਸਾੜਨਾ ਵਾ? ਕਿ ਚੱਜ ਨਾਲ ਚੀਜ਼ਾਂ ਲਾਈ ਦੀਆਂ ਵਾਂ।
ਸੰਦੀਪ ਓਏ, ਇਹ ਸੰਦੀਪ,
ਹਾਂਜੀ ਹਾਂਜੀ।
ਉਹ ਗੱਲ ਸੁਣੋ, ਉਹ ਜੋੜੇ ਤੇ ਨਾ ਜੈਂਪਰ ਉੱਡਿਆ ਈ ਉਹ, ਤੇ ਉਹ ਬੱਤੀ ਘਟਦੀ ਵੱਧਦੀ ਬਹੁਤ ਜ਼ਿਆਦਾ ਵਾ, ਤੇ ਉਹ ਡੇ ਆ ਬਣਾਉਣ, ਤੇ ਮੈਨੂੰ ਆ ਗਿਆ ਵਾ ਫੋਨ, ਤੇ ਮੈਂ ਵੀ ਹੁਣ ਬਣਾਉਣ ਚੱਲਿਆ।
ਹਾਂਜੀ। ਅੱਛਾ।
ਤੇ ਤੁਸੀਂ ਕੋਈ ਚੀਜ਼ ਨਾ ਲਾਇਓ, ਨਾ ਟੀਵੀ ਲਾਇਓ ਤੇ ਨਾ ਤੁਸੀਂ ਆ ਪ੍ਰੈਸਾਂ ਪ੍ਰੁਸਾਂ ਲਾਇਓ, ਤੇ ਮੈਂ ਬਣਾਉਂਦਾ ਫਿਰ ਆਣ ਕੇ ਦੱਸੂ ਤੁਹਾਨੂੰ, ਫੇਰ ਲਾ ਲਿਓ।
ਠੀਕ ਆ।
ਤੇ ਕੀ ਗੱਲ, ਤੁਸੀਂ ਦੋਵੇਂ ਜਾਣੀਆਂ ਬੁੱਝੀਆਂ ਬੁੱਝੀਆਂ ਜਿਹੀਆਂ ਜਾਂਦੀਆਂ ਈ ਹੋ, ਹੁੰਦੀਆਂ ਬੋਲਦੀਆਂ ਨਹੀਂ ਤੂੰ ਚੰਗੀ ਤਰ੍ਹਾਂ। ਕੀ ਗੱਲ ਕੀ ਆ?
ਨਹੀਂ, ਕੋਈ ਗੱਲ ਨਹੀਂ।
ਗੱਲ ਤੇ ਹੈ ਕੋਈ ਨਾ ਜਿਹੜੀ ਛਪਾਉਂਦੇ ਮੇਰੇ ਕੋਲ।
ਉਹ ਗੱਲ ਸੁਣੋ, ਤੁਸੀਂ ਦੋਵਾਂ ਤੁਹਾਡੇ ਤੇ ਰੰਗ ਉੱਡੇ ਆ ਤੇ ਸੁੱਖ ਹੈ ਵਾ?
ਨਹੀਂ।
ਕੁੰਦੀਆਂ
ਨਹੀਂ, ਗੱਲ ਤੇ ਕੋਈ ਵੀ ਨਹੀਂ।
ਨਾ ਕੋਈ ਨਹੀਂ।
ਹਾਂ, ਕੁੰਦੀਆਂ ਬੋਲਦੀਆਂ ਨੇ ਦੋਵਾਂ ਨੇ, ਤੁਸੀਂ ਚੁੱਪ ਕੀਤੀਆਂ ਗਈਆਂ ਹੀ ਹੋ।
ਨਹੀਂ।
ਡੈਡੀ, ਬੋਲਾਂ ਕੀ ਆ?
ਹਾਂ।
ਅਸੀਂ ਸਵੇਰ ਦਾ ਨੁਕਸਾਨ ਅੱਗੇ ਕਰ ਲਿਆ।
ਚਲੋ, ਕਿਹੜਾ ਕੀਤਾ ਜੀ?
ਨੁਕਸਾਨ ਤੇ ਪਹਿਲਾਂ ਸਾਡੇ ਕੋਲ ਕੂਲਰ ਸੜ ਗਿਆ ਮੇਰੇ ਕੋਲ, ਤੇ ਬਾਅਦ ਚ ਮੈਂ ਲੱਗੀ ਜੂਸ ਬਣਾਉਣ ਤੇ ਜੂਸਰ ਸੜ ਗਿਆ।
ਦੋ ਚੀਜ਼ਾਂ ਦਿਨ ਚੜ੍ਹਦੇ ਨੂੰ ਸਾਰਦੀਆਂ ਨੇ।
ਚਲੋ।
ਮੰਮੀ, ਮੈਂ ਥੋੜੀ ਸਾੜੀਆਂ, ਡੈਡੀ ਕਹਿਣ ਤੇ ਡਏ ਆ ਵੀ ਉਹ ਤਾਰ ਬੱਤੀ ਵੱਧ ਘੱਟ ਹੋਣ ਡਈ ਆ।
ਆਹ ਤੇ ਬਹੁਤ ਵਧੀਆ ਕਰਤਾ ਦੋਵਾਂ ਕਰਕੇ, ਸਾਰੀ ਚੀਜ਼ਾਂ ਛਾੜਦੀਆਂ, ਰਹਿ ਕੀ ਗਿਆ ਘਰ 'ਚ? ਤੁਹਾਡੇ ਰਾਦਣਾ ਆਪੇ ਬਣਾ ਕੇ ਲਿਆਉਂਗਾ, ਛਾੜ ਦਿਆ ਕਰੋ ਤੁਸੀਂ, ਹੋਰ ਕੀ ਆ। ਚਲੋ ਤੁਸੀਂ ਛਾੜੀ ਜਾਓ, ਮੈਂ ਬਣਾਈ ਬਣਾ ਕੇ ਲਈ ਉਹਨਾਂ। ਹੁਣ ਨਾ ਜਿਹੜੀ ਕੋਈ ਚੀਜ਼ ਬਚੀ ਆ ਤੇ ਹੋਰ ਨਾ ਕੋਈ ਲਾ ਲਿਓ, ਤੇ ਅਸੀਂ ਉਹ ਬੱਤੀ ਸੈੱਟ ਕਰਾਂਗੇ ਤੇ ਫੇਰ ਤੁਹਾਨੂੰ ਮੈਂ ਆਣ ਕੇ ਦੱਸੂਗਾ, ਤੇ ਫੇਰ ਲਾ ਲਿਓ ਜੋ ਲਾਉਣਾ ਹੋਊਗਾ। ਟੀਵੀ ਨਾ ਲਾ ਕੇ ਬਹਿ ਜਿਓ।
ਜਾ ਬਣਾ ਬਣਾ ਕੇ ਤੇ ਫੋਨ ਕਰਦੀ।
ਆਹ ਮੈਂ ਹੀ ਆਣਾ ਤੁਹਾਨੂੰ ਦੱਸਣ, ਤੇ ਤੁਸੀਂ ਫੇਰ ਹੁਣ ਤੇ ਕੋਈ ਟੀਵੀ ਟਾਵੀ ਨਾ ਲਾ ਕੇ ਬੈਠਿਓ, ਜਾ ਕੇ ਅੰਬ ਥੱਲੇ ਬਹਿ ਜਾਓ ਬਾਹਰ। ਆਹ ਮੈਂ ਜਾ ਕੇ ਬਣਾਉਣਾ ਫਿਰ ਹੁਣ।
ਮੰਮੀ, ਅੱਜ ਅੱਜ ਚੰਗਾ ਜਿਹੜਾ ਮੈਂ ਪ੍ਰੈਸ ਦਾ ਨਾਂ ਨਹੀਂ ਲਿਆ ਡੈਡੀ ਅੱਗੇ। ਜੇ ਮੈਂ ਆਂਦੀ ਨਾ, ਡੈਡੀ ਨੇ ਕਹਿਣਾ ਸੀ ਤੇ ਤੁਹਾਨੂੰ ਹੋਰ ਕੋਈ ਕੰਮ ਹੈ ਨਹੀਂ, ਚੀਜ਼ਾਂ ਹੀ ਸਾੜੀ ਜਾਂਦੀਆਂ ਜੇ।
ਚੱਲ ਜੋ ਹੋ ਗਿਆ ਠੀਕ ਵਾ, ਕੋਈ ਗੱਲ ਨੀ, ਹੁਣ ਜਾ ਕਰ ਲਾ ਕੋਈ ਕੰਮ ਕਰਨਾ ਜਿਹੜਾ।
ਨਹੀਂ, ਅਜੇ ਤੁਸੀਂ ਆਂਦੇ ਮੈਨੂੰ ਵੀ ਮੋਟਰ ਚਲਾ ਦੇ, ਹਨੇਰੀ ਚੜੀ ਆ ਤੇ ਕੋਈ ਪਤਾ ਨਹੀਂ ਹੁੰਦਾ।
ਬੱਤੀ ਦਾ ਤੇ ਮੈਨੂੰ ਵੀ ਨੀ ਨਾ ਪਤਾ ਲੱਗਾ ਵੱਧ ਘੱਟ ਆਈ ਦਾ।
ਇਹ ਤਾਂ ਮੰਮੀ ਉਹਦਾ ਕੰਮ ਤੁਹਾਡਾ ਹੀ ਹੈ ਨਾ, ਮੈਂ ਤਾਂ ਸਵੇਰ ਦੀ ਕੰਮ ਲੱਗੀ, ਤੁਸੀਂ ਆਂਢ ਗੁਆਂਢ ਪੁੱਛ ਲੈਂਦੇ ਵੀ ਬੱਤੀ ਵੱਧ ਘੱਟ ਜਾਂ ਕਿੱਦਾਂ ਆਈ ਜਾਂ ਨਹੀਂ ਆਈ।
ਬਹੁਤ ਬੱਤੀ ਦਾ ਪਤਾ ਲੱਗਦਾ ਕਿਹੜੇ ਵੇਲੇ ਵੱਧ ਆਈ, ਕਿਹੜੇ ਵੇਲੇ ਘੱਟ ਆਈ।
ਹੁਣ ਇੰਨਾ ਨੁਕਸਾਨ ਕਰਕੇ ਬਹਿ ਗਈਆਂ ਦੱਸ।
ਚੱਲ ਬਣ ਜੂਗਾ, ਤੂੰ ਨਾ ਟੈਨਸ਼ਨ ਲੈ ਤੇ ਚੱਲ ਹੋਗਾ, ਕਰ ਲਾ ਕੰਮ ਜਿਹੜਾ।